ਤੁਸੀਂ ਜੁੜੇ ਹੋ Khabarnama ਦੇ ਨਾਲ, ਜਗਤਾਰ ਦਸਾਂਝ ਸਭ ਦਾ ਸਵਾਗਤ ਕਰਦਾ ਏ। ਨਸ਼ਾ ਨੂੰ ਲੈ ਕੇ ਜਿੱਥੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਪੂਰੀ ਸਖਤੀ ਦੇ ਮੂਡ ਵਿੱਚ ਹੈ, ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਸਕੰਜਾ ਕੱਸਿਆ ਜਾ ਰਿਹਾ ਹੈ। ਇਸੇ ਤਹਿਤ ਹੀ ਸੀਆਈਏ ਸਟਾਫ ਜੈਤੋ ਵੱਲੋਂ ਇੱਕ ਗੋਲੀਆਂ ਨਾਲ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈ, ਜਿਸ ਦੇ ਕੋਲੋਂ ਨੌਂ ਸੌ ਦੇ ਕਰੀਬ ਟਰਾਮਾਡੋਲ ਦੀਆਂ ਗੋਲੀਆਂ ਫੜੀਆਂ ਗਈਆਂ ਨੇ। ਇਸ ਸੰਬੰਧ ਦੇ ਵਿੱਚ ਵਧੇਰੇ ਜਾਣਕਾਰੀ ਦਿੰਦੇ ਹੋਇਆਂ ਐਸਪੀ ਜਸਮੀਤ ਸਿੰਘ ਨੇ ਦੱਸਿਆ ਕਿ ਸੀਆਈਏ ਸਟਾਫ ਜੈਤੋ ਨੂੰ ਨਾਕੇ ਦੌਰਾਨ ਇੱਕ ਸ਼ੱਕੀ ਵਿਅਕਤੀ ਮਿਲਿਆ ਸੀ, ਤਾਂ ਉਸ ਦੀ ਤਲਾਸ਼ੀ ਲਈ ਗਈ ਤਾਂ ਉਸ ਦੇ ਕੋਲੋਂ ਨੌਂ ਸੌ ਤੋਂ ਕਰੀਬ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ ਟਰਾਮਾਡੋਲ ਦੀਆਂ, ਜੋ ਕਿ ਐਨਡੀਪੀਐਸ ਤਹਿਤ ਆਉਂਦੀਆਂ ਹਨ, ਅਤੇ ਹੁਣ ਉਸ ਦੇ ਖਿਲਾਫ ਮਾਮਲਾ ਦਰਜ ਕਰਕੇ ਉਸ ਦਾ ਪੁਲਿਸ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਵੇਗੀ ਕਿ ਉਹ ਕਿੱਥੋਂ ਗੋਲੀਆਂ ਲਿਆਉਂਦਾ ਸੀ ਅਤੇ ਕਿੱਥੇ ਸਪਲਾਈ ਕਰਦਾ ਸੀ। ਨਾਲ ਹੀ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ, ਜੇਕਰ ਨਸ਼ਿਆਂ ਦੇ ਬਾਰੇ ਤੁਹਾਨੂੰ ਕੋਈ ਵੀ ਜਾਣਕਾਰੀ ਮਿਲਦੀ ਹੈ ਤਾਂ ਤੁਹਾਡੀ ਗੁਪਤ ਜਾਣਕਾਰੀ ਰੱਖੀ ਜਾਵੇਗੀ। ਤੁਸੀਂ Faridkot Police ਦੇ ਨਸ਼ਾ ਖਿਲਾਫ ਤੁਸੀਂ Faridkot Police ਨੂੰ ਸੰਪਰਕ ਕਰਕੇ ਉਸ ਬਾਰੇ ਜਾਣਕਾਰੀ ਦੇ ਸਕਦੇ ਹੋ। ਤੁਸੀਂ ਵੀ ਸੁਣੋ ਹੋਰ ਵਧੇਰੇ ਕੀ ਜਾਣਕਾਰੀ ਸਾਂਝੀ ਕੀਤੀ ਐਸਪੀ ਜਸਮੀਤ ਸਿੰਘ ਨੇ।
Faridkot Police ਨੇ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਹੋਈ ਹੈ, ਉਹਦੇ ਹੀ ਉਸੇ ਸੰਦਰਭ 'ਚ ਇਹ ਦੱਸਣਾ ਬਣਦਾ ਹੈ ਕਿ ਜਿਹੜਾ ਸਾਡਾ ਇੰਚਾਰਜ ਸੀ ਆਈ ਏ ਜੈਤੋ ਹੈਗਾ, ਇਹਨਾਂ ਦੀ ਇੱਕ ਟੀਮ ਹੈ, ਇਹ ਗਸ਼ਤ ਕਰ ਰਹੀ ਸੀ ਪਿੰਡ ਕਰੀਰ ਵਾਲੀ ਜਿਹੜਾ ਹੈਗਾ ਉਹਦੇ ਨੇੜੇ ਤੇੜੇ, ਤੇ ਉਸ ਗਸ਼ਤ ਦੌਰਾਨ ਇਹਨਾਂ ਨੂੰ ਇੱਕ ਵਿਅਕਤੀ ਹੈ ਉਹ ਉਹਨਾਂ ਨੇ ਕਾਬੂ ਕੀਤਾ ਹੈ, ਤੇ ਜਿਸ ਦੀ ਤਲਾਸ਼ੀ ਦੌਰਾਨ ਉਹਨਾਂ ਕੋਲੋਂ, ਉਸ ਵਿਅਕਤੀ ਕੋਲੋਂ ਇਹਨਾਂ ਨੇ ਇਹਨਾਂ ਨੂੰ ਨੌ ਸੌ ਅੱਸੀ ਗੋਲੀਆਂ ਟਰਾਮਾਡੋਲ ਦੀਆਂ ਮਿਲੀਆਂ ਹੈਗੀਆਂ, ਜਿਹੜਾ ਕਿ ਐਨ ਡੀ ਪੀ ਐਸ act ਦੇ ਅੰਦਰ ਫਾਲ ਕਰਦਾ। ਫਿਰ ਜਿਸ ਦੇ ਚੱਲਦੇ ਅਸੀਂ ਉਸ ਵਿਅਕਤੀ ਜਿਹੜਾ ਰਹਿਣ ਵਾਲਾ ਵੀ ਕਰੀਰ ਵਾਲੀ ਦਾ ਹੀ ਹੈ, ਉਹਦੇ 'ਤੇ ਅਸੀਂ ਐਨ ਡੀ ਪੀ ਐਸ act ਦਾ ਮੁਕੱਦਮਾ ਥਾਣਾ ਜੈਤੋ ਵਿਖੇ ਦਰਜ ਕੀਤਾ ਹੈਗਾ। ਇਹ ਮੈਂ ਤੁਹਾਨੂੰ ਦੱਸਣਾ ਇੱਥੇ ਜ਼ਰੂਰੀ ਸਮਝਦਾ ਹਾਂ ਕਿ ਅਸੀਂ ਐਨ ਡੀ ਪੀ ਐਸ act ਦੇ ਤਹਿਤ ਹੁਣ ਤੱਕ ਉਨਾਨਵੇਂ ਮੁਕੱਦਮੇ ਦਰਜ ਕਰਕੇ ਨਾ ਜੀ ਤੇ ਇੱਕ ਸੌ ਇੱਕੀ ਨਸ਼ਾ ਤਸਕਰਾਂ ਨੂੰ ਪਿਛਲੇ ਤਿੰਨ ਚਾਰ ਮਹੀਨੇ 'ਚ ਅਸੀਂ ਕਾਬੂ ਕੀਤਾ ਹੈਗਾ। ਤੇ ਇਹ ਮੈਂ ਇਹ ਵੀ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਕਿ ਜੇ ਵੀ ਕਿਸੇ ਕੋ ਇਹ ਨਸ਼ਾ ਵੇਚਣ ਵਾਲੇ ਪ੍ਰਤੀ ਕੋਈ ਜਾਣਕਾਰੀ ਹੈਗੀ ਹੈ ਤਾਂ ਸਾਨੂੰ ਸਾਡੀ ਇੱਕ ਡਰੱਗ ਹੈਲਪਲਾਈਨ ਹੈਗੀ ਹੈ ਪਝੱਤਰ ਦੋ ਸੱਤਰ ਉਨੱਤੀ ਜ਼ੀਰੋ ਉਨੱਤੀ, ਉਹਦੇ 'ਤੇ ਦੇਵੇ। ਅਸੀਂ ਨਸ਼ਾ ਜਿਹੜਾ ਇਹ ਜਾਣ ਦੇਣ ਵਾਲਾ ਜਾਣਕਾਰੀ ਨਸ਼ੇ ਬਾਬਤ ਉਹਦੀ ਜਿਹੜੀ ਸੂਚਨਾ ਗੁਪਤ ਰੱਖਦੇ ਹਾਂ ਤੇ ਉਹ 'ਤੇ ਐਕਟ ਕਰਦੇ ਹਾਂ। ਤੇ ਇਹ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜੀ ਆਪਾਂ ਇੱਕ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਹੈ, ਸਾਰਿਆਂ ਦਾ ਸਾਂਝਾ ਬੈਟਲ ਹੈਗਾ, ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ ਤੇ ਲੋਕੀ ਵੱਧ ਤੋਂ ਵੱਧ ਸਾਨੂੰ ਸੂਚਨਾ ਦੇਣ।
ਸਰ, ਜਿਹੜਾ ਬੰਦਾ ਫੜਿਆ ਗਿਆ ਹੈ, ਇਹ ਕਿੱਥੋਂ ਨਸ਼ਾ ਲਿਆਉਂਦਾ ਸੀ, ਪਤਾ ਲੱਗਿਆ ਕਿੱਥੇ?
ਇਹ ਜੀ ਹੁਣ ਇਹਦਾ ਹੀ ਰਿਮਾਂਡ ਲਿਆਂਗੇ ਤੇ ਫਿਰ ਪਤਾ ਕਰਾਂਗੇ ਕਿੱਥੋਂ ਲੈ ਕੇ ਆਉਂਦਾ ਸੀ ਤੇ ਫਿਰ ਉਹ ਬੰਦੇ ਨੂੰ ਵੀ ਫੜਾਂਗੇ।
ਦੂਜੀ ਗੱਲ ਕੀ?